ਇਹ ਸਾਡੀ ਭੈਣ ਹੈ ਵਿਚਾਰੀ, ਜਿਨ੍ਹਾਂ ਦਾ ਪਤੀ ਹੈ ਵਿਚਾਰੇ ਨੂੰ ਵਿਕਣੋਂ ਬੰਦ ਹੋ ਗਿਆ। ਸਾਡੇ ਪਿੰਡ 'ਚ ਸ਼ਰੇਆਮ ਦਾਰੂ ਵਿਕਦੀ ਹੈ। ਕਿਉਂ ਭੈਣ ਜੀ ਵਿਕਦੀ ਹੈ?
ਹਾਂ, ਵਿਕਦੇ, ਨਸ਼ਾ ਪੂਰਾ ਵਿਕਦਾ ਸਾਡੇ ਪਿੰਡ।
ਕੋਈ ਆਇਆ ਤੁਹਾਡੇ ਕੋਲ ਮੰਤਰੀ?
ਕੋਈ ਨਹੀਂ ਆਇਆ ਜੀ, ਕੋਈ ਨਹੀਂ।
ਇਹਨਾਂ ਲੋਕਾਂ ਨੇ ਪਚਵੰਜਾ ਹਜ਼ਾਰ ਵੋਟਾਂ ਪਾ ਕੇ ਜਿਤਾਇਆ,
ਸਭ ਤੋਂ ਵੱਧ ਵੋਟਾਂ ਪਾਈਆਂ ਨੇ ਜੀ।
ਹੁਣ ਤਾਂ
ਪਚਵੰਜਾ ਹਜ਼ਾਰ ਦੇ ਨਾਲ, ਔਰ ਮੈਨੂੰ ਲੱਗਦਾ ਹਜੇ ਤਾਈਂ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਪਤਾ ਲੈਣ ਨਹੀਂ ਆਇਆ।
ਪਿੰਡ 'ਚ ਸਭ ਤੋਂ ਵੱਧ ਵੋਟਾਂ ਪਾਈਆਂ ਦੇ ਆਪ, ਠੀਕ ਹੈ ਜੀ। ਬਾਦਲੇ ਨੇ ਸਾਨੂੰ ਉਹਨਾਂ ਨੇ ਜ਼ਹਿਰ ਦਿੱਤੀ।
ਹਸਪਤਾਲ ਦੇ ਵਿੱਚ ਬੈੱਡ ਤੇ ਪਏ ਲੋਕ ਪਰੇਸ਼ਾਨ ਨੇ ਕਿਉਂਕਿ ਇਹਨਾਂ ਦੀ ਸਿਹਤ ਬਹੁਤ ਖਰਾਬ ਹੈ। ਕਿਸੇ ਨੂੰ ਅੱਖਾਂ ਤੋਂ ਦਿਖਣਾ ਬੰਦ ਹੋ ਗਿਆ, ਕਿਸੇ ਨੂੰ ਹੋਰ ਕੋਈ ਸਮੱਸਿਆ ਹੋ ਗਈ ਹੈ। ਮਸਲਾ ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਹੈ। ਵਿਰੋਧੀ ਵੀ ਹੁਣ ਇਸ ਮਸਲੇ ਤੇ ਮਾਨ ਸਰਕਾਰ ਨੂੰ ਘੇਰਨ ਲੱਗੇ ਨੇ ਕਿਉਂਕਿ ਮੌਤਾਂ ਦੀ ਗਿਣਤੀ ਵੱਧ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸ਼ੁੱਕਰਵਾਰ ਨੂੰ ਹੋਰ ਲੋਕਾਂ ਦੀ ਮੌਤ ਹੋਈ। ਹੁਣ ਤੱਕ ਮਰਨ ਵਾਲਿਆਂ ਦੀ ਗਿਣਤੀ ਚੌਦਾਂ ਹੋ ਗਈ ਹੈ। ਇਸ ਦੇ ਇਲਾਵਾ ਸੰਗਰੂਰ ਅਤੇ ਪਟਿਆਲਾ ਦੇ ਵਿੱਚ ਵੀ ਕਈ ਲੋਕ ਅਜੇ ਇਲਾਜ ਕਰਵਾ ਰਹੇ ਨੇ। ਮਰਨ ਵਾਲੇ ਜ਼ਿਆਦਾਤਰ ਲੋਕ ਸੁਨਾਮ ਹਲਕੇ ਅਧੀਨ ਪੈਂਦੇ ਟਿੱਬੀ ਰਵਿਦਾਸਪੁਰਾ ਦੇ ਵਸਨੀਕ ਨੇ। ਇਸ ਦੇ ਇਲਾਵਾ ਪਿੰਡ ਗੁੱਜਰਾਂ 'ਚ ਵੀ ਕਹਿਰ ਹੋਇਆ। Punjab ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪੀੜਤਾਂ ਨੂੰ ਮਿਲਣ ਪਹੁੰਚੇ ਸਨ ਤੇ ਇਲਜ਼ਾਮ ਲਗਾਏ ਕਿ ਜਦੋਂ ਐਕਸਾਈਜ਼ ਮਿਨਿਸਟਰ ਦੇ ਹਲਕੇ ਦਾ ਇਹ ਹਾਲ ਹੈ ਤਾਂ ਬਾਕੀ Punjab ਦੇ ਵਿੱਚ ਕੀ ਹਾਲਾਤ ਹੋਣਗੇ, ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ।
ਇਹ ਸਾਡੀ ਭੈਣ ਹੈ ਵਿਚਾਰੀ, ਜਿਨ੍ਹਾਂ ਦਾ ਪਤੀ ਹੈ ਵਿਚਾਰੇ ਨੂੰ ਵਿਕਣੋਂ ਬੰਦ ਹੋ ਗਿਆ ਤੇ ਹੁਣ ਚਾਰ ਪੰਜ ਦਿਨਾਂ ਬਾਅਦ ਉਰੇ ਹਾਲਾਤ ਸੁਧਰੇ। ਭੈਣ ਜੀ ਕਹਿੰਦੇ ਆ ਕਿ ਸਾਡਾ ਇੱਕ ਕੰਮ ਕਰ ਦਿਓ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਸਾਡੇ ਪਿੰਡ 'ਚ ਸ਼ਰੇਆਮ ਦਾਰੂ ਵਿਕਦੀ ਹੈ। ਕਿਉਂ ਭੈਣ ਜੀ ਵਿਕਦੀ ਹੈ?
ਹਾਂ, ਵਿਕਦੇ, ਨਸ਼ਾ ਪੂਰਾ ਵਿਕਦਾ ਸਾਡੇ ਪਿੰਡ 'ਚ।
ਸੋ ਜੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ, Punjab ਦੇ ਖਜ਼ਾਨਾ ਮੰਤਰੀ ਦੇ ਹਲਕੇ ਦੇ ਵਿੱਚ, ਪਿੰਡ ਦੇ ਵਿੱਚ ਦਾਰੂ ਵਿਕ ਰਹੀ ਹੈ, ਤਾਂ ਫੇਰ ਇਸ Punjab ਦਾ ਕੀ ਹਾਲ ਹੋਏਗਾ, ਇਹ Punjab ਦੀ ਜਨਤਾ ਅੰਦਾਜ਼ਾ ਲਾ ਸਕਦੀ ਹੈ ਜਾਂ ਲੋਕ ਅੰਦਾਜ਼ਾ ਲਾ ਸਕਦੇ। ਕੋਈ ਆਇਆ ਤੁਹਾਡੇ ਕੋਲ ਮੰਤਰੀ?
ਕੋਈ ਨਹੀਂ ਆਇਆ ਜੀ, ਕੋਈ ਨਹੀਂ।
ਇਹਨਾਂ ਲੋਕਾਂ ਨੇ ਪਚਵੰਜਾ ਹਜ਼ਾਰ ਵੋਟਾਂ ਪਾ ਕੇ ਜਿਤਾਇਆ,
ਸਭ ਤੋਂ ਵੱਧ ਵੋਟਾਂ ਪਾਈਆਂ ਨੇ ਜੀ।
ਪਚਵੰਜਾ ਹਜ਼ਾਰ ਦੇ ਨਾਲ, ਔਰ ਮੈਨੂੰ ਲੱਗਦਾ ਹਜੇ ਤਾਈਂ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਪਤਾ ਲੈਣ ਨਹੀਂ ਆਇਆ।